ਪੰਜਾਬ ਖੇਤੀਬਾੜੀ ਯੂਨੀਵਰਸਿਟੀ ਨੇ ਅੱਠ ਕਿਸਮਾਂ ਜਵੀ ਦੀਆਂ ਕਿਸਾਨ ਭਰਾਵਾਂ ਨੂੰ, ਭੈਣਾਂ ਨੂੰ ਦਿੱਤੀਆਂ ਨੇ। ਜਿਵੇਂ ਹੁਣ ਮੈਂ ਗੱਲ ਕਰਾਂ O L ਦਸ ਦੀ, ਦੋ ਹਜ਼ਾਰ ਚੌਦਾਂ ਚ ਦਿੱਤੀ ਗਈ ਸੀ, ਅੱਜ ਤੋਂ ਗਿਆਰਾਂ ਸਾਲ ਪਹਿਲਾਂ। ਉਹ ਪਹਿਲੀ ਕਿਸਮ ਸੀ ਜਿਹੜੀ ਦੋ ਵਾਢਾ ਦਿੰਦੀ ਸੀ ਤੇ ਅਸੀਂ ਉਹਦਾ ਬੀਜ ਇੱਥੇ ਸੇਲ ਵੀ ਕਰਦੇ ਹਾਂ। ਉਸ ਤੋਂ ਬਾਅਦ ਅਸੀਂ O L ਗਿਆਰਾਂ ਕਿਸਮ ਦਿੱਤੀ, O L ਬਾਰਾਂ ਦਿੱਤੀ, ਫਿਰ O L ਤੇਰਾਂ ਦਿੱਤੀ, ਦੋ ਹਜ਼ਾਰ ਅਠਾਰਾਂ ਦੇ ਵਿੱਚ O L ਚੌਦਾਂ ਦਿੱਤੀ। ਪਹਿਲੀ ਐਸੀ ਕਿਸਮ ਹੈ ਜਿਹੜੀ ਅਸੀਂ ਨੈਸ਼ਨਲ ਲੈਵਲ ਤੇ ਵੀ ਰਿਲੀਜ਼ ਕੀਤੀ। ਅੱਸੀ ਰੁਪਏ ਕਿਲੋ ਇਹਦਾ ਬੀਜ ਦਾ ਰੇਟ ਹੈ। ਇਹ ਸੱਤ ਫੁੱਟ ਉੱਚੀ ਹੋ ਜਾਂਦੀ ਹੈ। ਮੇਰੇ ਵਰਗਾ ਬਰੀਡਰ ਖੜਿਆ ਵਿੱਚ ਦਿਖਦਾ ਨਹੀਂ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਮੈਂ ਡਾਕਟਰ ਰਾਹੁਲ ਕਪੂਰ, ਸੀਨੀਅਰ ਚਾਰਾ ਬਰੀਡਰ, ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਪਲਾਂਟ ਬਰੀਡਿੰਗ ਅਤੇ ਜੈਨੇਟਿਕਸ ਵਿਭਾਗ ਤੋਂ। ਅੱਜ ਮੈਂ ਤੁਹਾਡੇ ਨਾਲ ਰੂਬਰੂ ਕਰਾਉਂਗਾ ਜਿਹੜੀਆਂ ਅਸੀਂ ਜਵੀ ਦੀਆਂ ਫਸਲ ਬਾਰੇ, ਜਵੀ ਦੀਆਂ ਉੱਨਤ ਕਿਸਮਾਂ ਬਾਰੇ ਥੋੜ੍ਹਾ ਜਿਹਾ ਜਾਣਕਾਰੀ ਦਊਂਗਾ, ਕਿਉਂਕਿ ਮੈਂ ਜਵੀ ਦਾ ਬਰੀਡਰ ਹਾਂ, ਜਵੀ ਦੀਆਂ ਵੈਰਾਈਟੀਆਂ ਡਿਵੈਲਪ ਕਰਦਾ, ਉਹਦੀਆਂ ਨਵੀਆਂ ਨਵੀਆਂ ਉੱਨਤ ਕਿਸਮਾਂ ਡਿਵੈਲਪ ਕਰਦਾ। ਤਾਂ ਅਸੀਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਨੇ ਅੱਠ ਕਿਸਮਾਂ ਜਿਹੜੀਆਂ ਨੇ ਉਹ ਜਵੀ ਦੀਆਂ ਕਿਸਾਨ ਭਰਾਵਾਂ ਨੂੰ, ਭੈਣਾਂ ਨੂੰ ਦਿੱਤੀਆਂ ਨੇ। ਉਹ ਅਸੀਂ ਨੰਬਰ ਜੇ ਆਪਾਂ ਸ਼ੁਰੂ ਕਰੀਏ O L, O L ਦਾ ਮਤਲਬ ਹੈ ਵੀ ਓਟਸ ਲੁਧਿਆਣਾ। ਇਹਨੂੰ ਅੰਗਰੇਜ਼ੀ 'ਚ ਓਟਸ ਕਹਿੰਦੇ ਨੇ, ਪੰਜਾਬੀ 'ਚ ਇਹਨੂੰ ਆਪਾਂ ਜਵੀ ਦੇ ਨਾਮ ਤੇ ਜਾਣਦੇ ਹਾਂ। ਤੋ ਓਟਸ ਜਿਹੜੀ ਹੈ, ਓਟਸ ਲੁਧਿਆਣਾ ਦੇ ਨਾਮ ਤੇ ਸਾਡੀ ਸੀਰੀਜ਼ ਚੱਲਦੀ ਹੈ। O L ਦਸ ਤੋਂ ਲੈ ਕੇ O L ਸਤਾਰਾਂ ਤੱਕ ਸਾਡੀਆਂ ਜਿਹੜੀਆਂ ਇਹ ਕਿਸਮਾਂ ਅਸੀਂ ਉੱਨਤ ਕਿਸਮਾਂ ਦੇ ਚੁੱਕੇ ਹਾਂ। ਪਿਛਲੇ ਦਸ ਸਾਲਾਂ ਦੇ ਵਿੱਚ ਅਸੀਂ ਅੱਠ ਨੌ ਕਿਸਮਾਂ ਜਿਹੜੀਆਂ ਹੈ ਉਹ ਦੇ ਚੁੱਕੇ ਹਾਂ। ਤੋ ਇਹ ਹਰ ਕਿਸਮ ਜਿਹੜੀ ਹੈ ਇਹਦਾ ਅੱਡ ਅੱਡ ਮਹੱਤਵ ਹੈ, ਅੱਡ ਅੱਡ ਇਹਦਾ ਮਕਸਦ ਹੈ। ਜਿਵੇਂ ਹੁਣ ਮੈਂ ਗੱਲ ਕਰਾਂ O L ਦਸ ਦੀ, O L ਦਸ ਕਿਸਮ ਜਿਹੜੀ ਹੈ ਦੋ ਹਜ਼ਾਰ ਚੌਦਾਂ 'ਚ ਦਿੱਤੀ ਗਈ ਸੀ, ਅੱਜ ਤੋਂ ਗਿਆਰਾਂ ਸਾਲ ਪਹਿਲਾਂ। ਉਹ ਪਹਿਲੀ ਕਿਸਮ ਸੀ ਜਿਹੜੀ ਦੋ ਵਾਢਾ ਦਿੰਦੀ ਸੀ। ਹਜੇ ਵੀ ਉਹ ਬਹੁਤ ਪ੍ਰਚਲਿਤ ਹੈ, ਕਿਸਾਨ ਭਰਾ ਹਜੇ ਵੀ ਉਹਦਾ ਬੀਜ ਮੰਗਦੇ ਨੇ ਆ ਕੇ ਤੇ ਅਸੀਂ ਉਹਦਾ ਬੀਜ ਇੱਥੇ ਸੇਲ ਵੀ ਕਰਦੇ ਹਾਂ। O L ਦਸ ਜਿਹੜੀ ਹੈ ਦੋ ਵਾਢਾਂ ਵਾਲੀ ਕਿਸਮ ਹੈ। ਉਸ ਤੋਂ ਬਾਅਦ ਅਸੀਂ O L ਗਿਆਰਾਂ ਕਿਸਮ ਦਿੱਤੀ, ਜਿਹੜੀ ਚੰਗੇ ਚੰਗਾ ਵਾਧਾ ਕਰਦੀ ਸੀ, ਉਹਦੀ ਹਾਈਟ ਵੀ ਬਹੁਤ ਜ਼ਿਆਦਾ ਸੀ, O L ਗਿਆਰਾਂ ਕਿਸਮ। ਤੇ ਉਸ ਤੋਂ ਬਾਅਦ ਅਸੀਂ O L ਬਾਰਾਂ ਦਿੱਤੀ, ਫਿਰ O L ਤੇਰਾਂ ਦਿੱਤੀ। O L ਤੇਰਾਂ ਜਿਹੜੀ ਕਿਸਮ ਸੀ ਉਹ ਬਹੁਤ ਪ੍ਰਚਲਿਤ ਕਿਸਮ ਹੈ, ਹਜੇ ਵੀ ਉਹਦਾ ਬੀਜ ਬਹੁਤ ਡਿਮਾਂਡ 'ਚ ਰਹਿੰਦਾ ਹੈ। ਕਿਸਾਨ ਭਰਾ ਬਾਰ-ਬਾਰ ਪੁੱਛਦੇ O L ਤੇਰਾਂ ਕਿਸਮ ਬਾਰੇ। ਉਸ ਤੋਂ ਬਾਅਦ ਅਸੀਂ ਨਵੀਂ ਕਿਸਮ ਜਿਹੜੀ ਹੈ ਦੋ ਹਜ਼ਾਰ ਅਠਾਰਾਂ ਦੇ ਵਿੱਚ O L ਚੌਦਾਂ ਦਿੱਤੀ। O L ਚੌਦਾਂ ਜਿਹੜੀ ਹੈ ਉਹ ਦੋ ਵਾਢਾਂ ਵਾਲੀ ਕਿਸਮ ਹੈ। ਇਹ ਪਹਿਲੀ ਐਸੀ ਕਿਸਮ ਹੈ ਜਿਹੜੀ ਅਸੀਂ ਨੈਸ਼ਨਲ ਲੈਵਲ ਤੇ ਵੀ ਮਲਟੀ ਕੱਟ, ਜਿਹੜੀ ਦੋ ਵਾਢਾ ਦੇਣ ਵਾਲੀ ਕਿਸਮ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਨੇ ਤਿਆਰ ਕੀਤੀ ਹੋਈ, ਨੈਸ਼ਨਲ ਲੈਵਲ ਤੇ ਰਿਲੀਜ਼ ਕੀਤੀ ਤੇ ਇਹ ਪੰਜਾਬ ਵਾਸਤੇ ਵੀ ਰਿਲੀਜ਼ ਕੀਤੀ ਹੈ। ਇਹਦਾ ਸੀਡ ਇਸ ਟਾਈਮ ਹਾਈ ਡਿਮਾਂਡ ਤੇ ਚੱਲ ਰਿਹਾ ਹੈ। ਅੱਸੀ ਰੁਪਏ ਕਿਲੋ ਇਹਦਾ ਬੀਜ ਦਾ ਰੇਟ ਹੈ। ਪੰਜ ਕਿਲੋ ਦੀ ਥੈਲੀ ਹੈ, ਚਾਰ ਸੌ ਰੁਪਏ ਦੀ ਪੰਜ ਕਿਲੋ ਦੀ ਥੈਲੀ, ਲਗਭਗ ਦੋ ਕਨਾਲਾਂ ਦਾ ਬੀਜ ਹੈ, ਲਗਭਗ ਦੋ ਕਨਾਲਾਂ ਦਾ ਬੀਜ ਹੈ। ਇਸ ਤੋਂ ਬਾਅਦ ਅਸੀਂ ਦੋ ਹਜ਼ਾਰ ਉੱਨੀ ਦੇ ਵਿੱਚ ਇੱਕ ਬਹੁਤ ਹੀ ਸ਼ਾਨਦਾਰ ਕਿਸਮ ਜਿਹੜੀ ਜਵੀ ਦੀ ਦਿੱਤੀ, O L ਪੰਦਰਾਂ।
O L ਪੰਦਰਾਂ ਜਿਹੜੀ ਕਿਸਮ ਹੈ, ਇਹ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੁਆਰਾ ਤਿਆਰ ਕੀਤੀ ਗਈ ਪਹਿਲੀ ਐਸੀ ਜਵੀ ਦੀ ਕਿਸਮ ਹੈ ਜਿਹੜੀ ਪੂਰੇ ਭਾਰਤ ਵਾਸਤੇ, ਪੂਰੇ ਇੰਡੀਆ ਵਾਸਤੇ ਅਸੀਂ ਸਿਫਾਰਸ਼ ਕਰਦੇ ਹਾਂ। ਪੂਰੇ ਇੰਡੀਆ 'ਚ ਜਿੱਥੇ ਮਰਜ਼ੀ ਬੀਜ ਸਕਦੇ ਹੋ, ਸਿਰਫ ਹਿਮਾਚਲ ਨੂੰ ਛੱਡ ਕੇ। ਉੱਥੇ ਇਹਦੇ ਤੇ ਕੋਈ ਬਿਮਾਰੀ ਆਈ ਸੀ, ਉਹਦੇ ਕਰਕੇ ਉਹ ਰਿਲੀਜ਼ ਨਹੀਂ ਹੋ ਸਕੀ, ਜਦਕਿ ਇਹ ਪੂਰੇ ਇੰਡੀਆ ਦੇ ਵਿੱਚ ਰਿਲੀਜ਼ ਹੈ। ਤੇ ਇਸ ਟਾਈਮ ਜੇ ਮੈਂ ਕਹਾਂ ਵੀ ਸਭ ਤੋਂ ਜ਼ਿਆਦਾ ਡਿਮਾਂਡ ਜਿਹੜੀ ਬੀਜ ਦੀ ਅੱਜ ਦੇ ਦਿਨ ਦੀ ਡਿਮਾਂਡ ਹੈ, O L ਪੰਦਰਾਂ ਦੀ ਹੈ। ਇਹ ਸੱਤ ਫੁੱਟ ਉੱਚੀ ਹੋ ਜਾਂਦੀ ਹੈ। ਮੇਰੇ ਵਰਗਾ ਬਰੀਡਰ ਖੜਿਆ ਵਿੱਚ ਦਿਖਦਾ ਨਹੀਂ, ਐਡੀ ਉੱਚੀ ਹੋ ਜਾਂਦੀ ਹੈ। ਇਹਦਾ ਵੀ ਰੇਟ ਅਸੀਂ ਉਹੋ ਹੀ ਰੱਖਿਆ ਹੈ, ਰੇਟ ਵਧਾਇਆ ਨਹੀਂ, ਸਰਕਾਰੀ ਰੇਟ ਹੈ ਅੱਸੀ ਰੁਪਏ ਕਿਲੋ, ਪੰਜ ਕਿਲੋ ਦੀ ਥੈਲੀ ਚਾਰ ਸੌ ਰੁਪਏ ਦੀ ਹੈ। ਇਹਨੂੰ ਜ਼ਰੂਰ ਲੈ ਕੇ ਜਾਓ ਤੇ ਚੋਖਾ ਮੁਨਾਫਾ ਵੱਟ ਸਕਦੇ ਹੋ। ਇਹਦੇ ਕੁਆਲਿਟੀ, ਇਹਦੀ ਜਿਹੜੀ ਪ੍ਰੋਟੀਨ ਹੈ ਉਹ ਗਿਆਰਾਂ ਤੋਂ ਬਾਰਾਂ ਪਰਸੈਂਟ ਹੈ। ਇਹਦੇ ਜਿਹੜੇ ਹੋਰ ਖੁਰਾਕੀ ਤੱਤ ਨੇ, ਜਿਵੇਂ ਇਹਦੀ ਪਚਨਸ਼ੀਲਤਾ ਹੈ, ਇਹਦੀ ਪਚਨਸ਼ੀਲਤਾ ਜਿਹੜੀ ਬਹੁਤ ਹਾਈ ਹੈ, ਲਗਭਗ ਸੱਠ ਪਰਸੈਂਟ ਪਚਨਸ਼ੀਲਤਾ ਹੈ, ਜਿਹਨੂੰ ਅਸੀਂ ਬਹੁਤ ਹਾਈ ਮੰਨਦੇ ਹਾਂ। ਇਹਦੇ 'ਚ ਕੋਈ ਵੀ ਮਾੜਾ ਤੱਤ, ਜਿਵੇਂ ਨਾਈਟ੍ਰੇਟ ਦੀ ਸਮੱਸਿਆ ਆਉਂਦੀ ਹੈ ਜਾਂ ਕੋਈ ਹੋਰ ਆਉਂਦੀ ਹੈ, ਉਹ ਇਹਦੇ ਵਿੱਚ ਜਮ੍ਹਾਂ ਹੀ ਹੈ ਨਹੀਂ। ਇਸ ਕਰਕੇ ਇਹਨੂੰ ਮੈਂ ਕਹੂੰਗਾ ਵੀ ਇਹ ਇੱਕ ਬਹੁਤ ਵਧੀਆ ਕਿਸਮ ਹੈ। ਇਸ ਤੋਂ ਇਲਾਵਾ ਅਸੀਂ ਇੱਕ ਨਵੀਂ ਕਿਸਮ ਦਿੱਤੀ O L ਸੋਲਾਂ। O L ਸੋਲਾਂ ਵੀ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੀ ਪਹਿਲੀ ਐਸੀ ਕਿਸਮ ਹੈ ਜਿਹੜੀ ਅਸੀਂ ਭਾਰਤ ਦੇ ਵਿੱਚ ਪਹਿਲੀ ਕਿਸਮ ਹੈ ਜਿਹੜੀ ਮਨੁੱਖੀ ਖਾਣੇ ਦੇ ਤੌਰ ਦੇ ਉੱਤੇ ਅਸੀਂ ਦਿੱਤੀ ਹੈ। ਜਿੰਨੇ ਵੀ oats, ਜਿੰਨੀ ਵੀ ਜਵੀ ਖਾਣ ਵਾਸਤੇ ਹੈ, ਉਹ ਜਿਹੜੀ ਹੈ ਬਾਹਰੋਂ ਆ ਰਹੀ ਹੈ, ਪਰ ਇਹ ਪਹਿਲੀ ਕਿਸਮ ਹੈ ਜਿਹੜੀ ਅਸੀਂ ਭਾਰਤ ਦੇ ਵਿੱਚ ਦਿੱਤੀ ਹੈ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਨੇ, ਜਿਹਨੂੰ ਅਸੀਂ ਪਿਹਾ ਕੇ ਆਟਾ ਵੀ ਪੀਹ ਸਕਦੇ ਹਾਂ, ਇਹਦੇ ਮਲਟੀਗ੍ਰੇਨ ਬਿਸਕਟ ਬਣਾ ਸਕਦੇ ਹਾਂ, ਮਲਟੀਗ੍ਰੇਨ ਆਟਾ ਬਣਾ ਸਕਦੇ ਹਾਂ। ਇਹ ਪਹਿਲੀ ਕਿਸਮ ਹੈ। ਤੇ ਪਿਛਲੇ ਸਾਲ ਦੋ ਹਜ਼ਾਰ ਚੌਵੀ ਦੇ ਇਸੇ ਮੇਲੇ ਤੇ ਅਸੀਂ ਇੱਕ ਨਵੀਂ ਕਿਸਮ ਦਿੱਤੀ ਸੀ O L ਸਤਾਰਾਂ। ਆਹ ਉਹ ਕਿਸਮ ਹੈ O L ਸਤਾਰਾਂ, ਇਹ ਵੀ ਅੱਸੀ ਰੁਪਏ ਕਿਲੋ ਹੈ। ਚਾਹੇ ਇਹ ਨਵੀਂ ਕਿਸਮ ਹੈ, ਪਰ ਇਹਦਾ ਬੀਜ ਜਿਹੜਾ ਉਹ ਅਸੀਂ ਅੱਸੀ ਰੁਪਏ ਕਿਲੋ ਦੇ ਰੇਟ ਤੇ ਹੀ ਦੇ ਰਹੇ ਹਾਂ ਔਰ ਇਹਦੀ ਬਹੁਤ ਡਿਮਾਂਡ ਹੈ। ਕੱਲ੍ਹ ਵੀ ਕਾਫੀ ਬੀਜ ਇਹਦਾ ਸੇਲ ਹੋਇਆ ਹੈ। ਕ੍ਰਿਸ਼ੀ ਵਿਗਿਆਨ ਕੇਂਦਰਾਂ ਤੇ ਵੀ ਇਹਦਾ ਬੀਜ ਮਿਲੂਗਾ, ਹੋਰ ਫਾਰਮ ਐਡਵਾਈਜ਼ਰੀ ਸੇ- ਜਿਹੜੇ ਸੇਵਾ ਕੇਂਦਰ ਨੇ ਉਹਨਾਂ ਤੇ ਵੀ ਤੁਸੀਂ ਰਾਬਤਾ ਕਾਇਮ ਕਰਕੇ ਇਹਦਾ ਬੀਜ ਲੈ ਸਕਦੇ ਹੋ। ਖੁੱਲ੍ਹਾ ਬੀਜ ਅਸੀਂ ਇਹਦਾ ਦੇ ਰਹੇ ਹਾਂ ਅੱਸੀ ਰੁਪਏ ਕਿਲੋ, ਚਾਰ ਸੌ ਰੁਪਏ ਦੀ ਪੰਜ ਕਿਲੋ ਦੀ ਥੈਲੀ ਹੈ, ਦੋ ਕਨਾਲਾਂ ਦਾ ਬੀਜ ਹੈ। ਇਹਦੀ ਖਾਸੀਅਤ ਇਹ ਹੈ, ਇਹ ਹਾਈਟ ਬਹੁਤ ਕਰਦੀ ਹੈ, ਪਰਛੂਏ ਬਹੁਤ ਮਾਰਦੀ ਹੈ, ਥੱਲੋਂ ਜਿਹਨੂੰ ਆਪਾਂ ਫ- ਅਹ ਕਹਿੰਦੇ ਆ ਵੀ ਟਿੱਲਰ ਜਿਹੜੇ ਹੈ ਉਹ ਬਹੁਤ ਕੱਢਦੀ ਹੈ ਤੇ ਕੁਆਲਿਟੀ ਵੱਲੋਂ ਵੀ ਇਹ ਬਹੁਤ ਚੰਗੀ ਕਿਸਮ ਹੈ। ਤੋ ਇਸ ਤਰ੍ਹਾਂ ਮੈਂ ਤੁਹਾਨੂੰ ਜਵੀ ਦੀਆਂ ਸਾਰੀਆਂ ਕਿਸਮਾਂ ਬਾਰੇ ਬਹੁਤ ਵਧੀਆ ਤਰੀਕੇ ਨਾਲ ਆਪਣੇ ਵੱਲੋਂ ਦੱਸਣ ਦੀ ਕੋਸ਼ਿਸ਼ ਕੀਤੀ ਹੈ। ਮੇਰੀ ਹੱਥ ਜੋੜ ਕੇ ਬੇਨਤੀ ਹੈ, ਸਾਡੇ ਕੋਲੇ ਆ ਕੇ ਕਹਿੰਦੇ ਹੋ ਕਿ ਯੂਨੀਵਰਸਿਟੀ ਬੀਜ ਨਹੀਂ ਦਿੰਦੀ, ਮੇਰੀ ਗੁਜ਼ਾਰਿਸ਼ ਹੈ ਤੁਹਾਨੂੰ, ਇਹ ਇੱਕ ਵਾਰੀ ਬੀਜ ਲੈ ਜਾਓ, ਚਾਰ ਪੰਜ ਸਾਲ ਵਧੀਆ ਕੁਆਲਿਟੀ ਦਾ ਬੀਜ ਤੁਸੀਂ ਆਪ ਬਣਾ ਸਕਦੇ ਹੋ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਸਾਰਿਆਂ ਦਾ।